ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਵੇਂ ਕਿ ਤੁਸੀਂ ਦੇਖਿਆ ਜੀ, ਇੱਕ ਸਰਕਾਰ ਨੇ ਮੁਹਿੰਮ ਚਲਾਈ ਆ ਕਿ ਜਿਹੜੇ ਕਿ ਮੰਗਦੇ ਹੁੰਦੇ ਸੀਗੇ ਸੜਕਾਂ ਤੇ ਛੋਟੇ ਛੋਟੇ ਬੱਚੇ ਜਾਂ ਵੱਡੇ, ਹੁਣ ਤਕਰੀਬਨ ਕੋਈ ਨਹੀਂ ਦਿਖਦਾ। ਸਿਰਫ ਇਹੀ ਅੰਕਲ ਸੀ, ਉਹ ਵੀ ਪੈਨ ਦੇ ਰਹੇ ਸੀਗੇ। ਤੇ ਉਹਨਾਂ ਨੇ ਹੁਣ ਦੇਖੋ ਛੋਟੇ ਛੋਟੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਲੈ। ਤੁਸੀਂ ਸਾਰੇ ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਨੂੰ ਇਹ ਮੁਹਿੰਮ ਬਹੁਤ ਕਿਵੇਂ ਲੱਗੀ। ਮੈਨੂੰ ਬਹੁਤ ਵਧੀਆ ਲੱਗੀ ਜੀ। ਪਤਾ ਕੀ ਆ, ਜਦੋਂ ਵੀ ਗੱਡੀਆਂ 'ਚ ਜਾਂ ਕਿਤੇ ਬਾਹਰ ਜਾਂਦੇ ਹੁੰਦੇ ਸੀ, ਖੜਨ ਤੱਕ ਨਹੀਂ ਸੀ ਦਿੰਦੀਆਂ, ਪਰ ਹੁਣ ਰੋਡਾਂ ਤੇ ਸਿਰਫ ਕਿੰਨਰ ਵਗੈਰਾ ਹੀ ਦਿਖ ਰਹੇ ਆ। ਜਿੱਦਾਂ ਉਹਨਾਂ ਦਾ ਤਾਂ ਚਲੋ ਮੰਗਣਾ ਬਣਦਾ ਹੈ, ਹਨਾ। ਇਹ ਛੋਟੇ ਛੋਟੇ ਬੱਚੇ ਜਾਂ ਇਹ ਨਾਲ ਲੈ ਕੇ ਮੰਗਦੇ ਹੁੰਦੇ ਸੀ। ਹੁਣ ਦੇਖੋ ਤੁਸੀਂ, ਰੋਡ ਨਾ ਬਿਲਕੁਲ ਸਾਫ਼ ਪਏ ਆ, ਕੋਈ ਵੀ ਨਹੀਂ ਦਿਖ ਰਿਹਾ। ਨਹੀਂ ਇੱਥੇ ਗੱਡੀਆਂ ਦੇ ਵਿੱਚ ਖੜਨਾ ਇੰਨਾ ਔਖਾ ਹੋ ਜਾਂਦਾ ਸੀ, ਇੰਨਾ ਔਖਾ ਹੋ ਜਾਂਦਾ ਸੀ ਨਾ, ਬਹੁਤ ਦੁਖੀ ਕਰਦੀਆਂ ਸੀ, ਜਾਂ ਕਿਤੇ ਸੜਕ ਤੇ ਜਾਂ ਕਿਤੇ ਹੋਰ। ਨਹੀਂ ਇੱਥੇ ਬੈਠੀਆਂ ਹੁੰਦੀਆਂ ਸੀ ਤਕਰੀਬਨ। ਹੁਣ ਦੇਖੋ ਤੁਸੀਂ, ਇੱਥੇ ਕੋਈ ਵੀ ਨਹੀਂ ਹੈ ਨਾ। ਸੋ ਤੁਸੀਂ ਸਾਰਿਆਂ ਨੇ ਕਮੈਂਟਾਂ 'ਚ ਦੱਸਣਾ ਕਿ ਤੁਹਾਨੂੰ ਇਹ ਮੁਹਿੰਮ ਕਿੱਦਾਂ ਲੱਗੀ। ਮੈਨੂੰ ਤਾਂ ਜੀ ਬਹੁਤ ਵਧੀਆ ਲੱਗੀ। ਇਹਦੇ ਨਾਲ ਬੱਚਿਆਂ ਨੂੰ ਨਾਲੇ ਪੜ੍ਹਾਈ ਮਿਲ ਜੂਗੀ ਤੇ ਨਾਲੇ ਉਹਨਾਂ ਨੂੰ ਨਾ, ਜੇਕਰ ਆਪਾਂ ਕੰਮ ਕਰਨ ਨੂੰ ਕਹਿੰਦੇ ਸੀਗੇ ਤਾਂ ਕੰਮ ਨਹੀਂ ਸੀ ਕਰਦੀਆਂ, ਬਟ ਹੁਣ ਉਹ ਕੰਮ ਵੀ ਕਰਨ ਲੱਗ ਜਾਣਗੀਆਂ ਇਹ ਚੀਜ਼ ਤੇ।